ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਪਹਿਲਾਂ ਜਿਹੜੀ ਆਪਾਂ ਕੋਟ ਸੈਟਸ ਦੀ ਵੀਡੀਓ ਪਾਈ ਸੀਗੀ, ਉਹ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਹੈ, ਸਭ ਨੇ ਢੇਰ ਸਾਰੇ ਕੋਟ ਸੈੱਟ ਆਰਡਰ ਕੀਤੇ। ਤੇ ਅੱਜ ਫੇਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨਵੇਂ ਆਰਟੀਕਲ। ਤੇ ਅੱਜ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦਿਖਾਵਾਂਗੀ, ਉਹਦੇ ਵਿੱਚ ਮੈਂ ਤੁਹਾਨੂੰ ਦੋ ਤਰ੍ਹਾਂ ਦੇ ਆਰਟੀਕਲਸ ਦਿਖਾਵਾਂਗੀ। ਇੱਕ ਹੈਗੇ ਨੇ ਜੀ ਆਪਣੇ ਕੋਲੇ ਨਾਈਟ ਸੂਟ ਤੇ ਇੱਕ ਇੱਕ ਹੈਗੇ ਨੇ ਆਪਣੇ ਕੋਲੇ ਕੁਰਤਾਸ ਪਲੱਸ ਲੋਅਰਸ। ਤੇ ਜਿਹੜੇ ਵੀ ਪ੍ਰਾਈਸ ਹੈਗੇ ਨੇ ਸਾਡੇ, ਉਹ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਹੋਣਗੇ। ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਜਿਹੜਾ ਆਪਣਾ ਆਰਡਰ ਹੈਗਾ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਜ਼ਿਆਦਾ ਟਾਈਮ ਨਹੀਂ ਲੈਣਾ ਹੈਗਾ ਆਪਾਂ ਨੇ, ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਇਹਦੇ ਵਿੱਚ ਜਿਹੜਾ ਮੈਂ ਵੇਅਰ ਕਰਕੇ ਵੀਡੀਓ ਅਟੈਚ ਕਰਾਂਗੀ, ਉਹ ਜੀ ਮੈਂ ਲਾਸਟ ਦੇ ਉੱਪਰ ਅਟੈਚ ਕਰਾਂਗੀ ਖੁਦ ਵੇਅਰ ਕਰਕੇ, ਤੇ ਉੱਥੇ ਜਾ ਕੇ ਤੁਸੀਂ ਲਾਸਟ ਤੱਕ ਪੂਰੀ ਵੀਡੀਓ ਦੇਖਿਓ ਤੇ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਵੇਅਰ ਕੀਤੇ ਹੋਏ ਕਿੱਦਾਂ ਦੇ ਲੱਗ ਰਹੇ ਨੇ। ਤੇ ਲਓ ਜੀ, ਵੀਡੀਓ ਆਪਾਂ ਨੇ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ, ਫਟਾਫਟ ਦਿਖਾਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਫਰਸਟ ਨਾਈਟ ਸੂਟ, ਲੁੱਕ ਤੁਸੀਂ ਦੇਖ ਸਕਦੇ ਹੋ, ਐਦਾਂ ਨਹੀਂ ਬਹਿਣਾ ਹੈਗਾ ਪਾ ਕੇ, ਬਹੁਤ ਹੀ ਪਿਆਰੀ ਲੁੱਕ ਆਂਦੀ ਹੈ। ਇੱਕ ਵਾਰੀ ਮੈਂ ਇੱਕ ਨਾਈਟ ਸੂਟ ਵੇਅਰ ਕਰਕੇ ਤੁਹਾਨੂੰ ਮੈਂ ਉਹਦੀ ਜਿਹੜੀ ਲੁੱਕ ਹੈਗੀ ਆ ਉਹ ਜ਼ਰੂਰ ਦਿਖਾਵਾਂਗੀ। ਸੋ ਦਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਇਹ ਚੀਜ਼ ਜ਼ਰੂਰ ਦੱਸ ਦਿੰਨੀ ਆ ਕਿ ਜਿੰਨੇ ਵੀ ਮੈਂ ਆਰਟੀਕਲਸ ਤੁਹਾਨੂੰ ਦਿਖਾਵਾਂਗੀ, ਉਹਨਾਂ ਦੇ ਵਿੱਚ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਜਿਹੜੇ ਸਾਈਜ਼ ਹੈਗੇ ਨੇ ਉਹ ਅਵੇਲੇਬਲ ਨੇ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੇ ਆਪਣੇ ਪਹਿਲੇ ਆਰਟੀਕਲ ਦੇ ਨਾਲ, ਜੋ ਕਿ ਹੈਗਾ ਜੀ ਨਾਈਟ ਸੂਟ ਬਲੂ ਕਲਰ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਆਪਣੇ ਨਾਲ ਵੀ ਲਾ ਕੇ ਦਿਖਾ ਦਿੰਦੀ ਆ, ਬਹੁਤ ਹੀ ਪਿਆਰਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਭ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲੇ ਆ। ਗਰਲਸ, ਸਾਡੀ ਏਜ ਦੀਆਂ ਸਿਸਟਰਸ, ਸਾਰੇ ਦੇ ਸਾਰੇ ਇਹਨੂੰ ਵੇਅਰ ਕਰ ਸਕਦੇ ਨੇ। ਬਹੁਤ ਹੀ ਪਿਆਰੇ ਪਿਆਰੇ ਨਾਈਟ ਸੂਟ, ਜਿਨ੍ਹਾਂ ਨੂੰ ਪਾ ਕੇ ਬਹੁਤ ਹੀ ਸੋਹਣੀ ਜਿਹੀ ਤੁਹਾਨੂੰ ਨੀਂਦ ਆਣੀ ਹੈ। ਤੇ ਲਓ ਜੀ, ਇਹ ਹੈਗਾ ਇਹਦੇ ਨਾਲ ਲੋਅਰ, ਬਹੁਤ ਹੀ ਪਿਆਰੀ ਲੋਅਰ। ਜਿਹੜੇ ਸਾਈਜ਼ ਹੈਗੇ ਨੇ ਉਹ ਬਿਲਕੁਲ ਕੰਫਰਟੇਬਲ ਨੇ ਜੀ, ਤੁਹਾਨੂੰ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਅਵੇਲੇਬਲ ਨੇ। ਇਲਾਸਟਿਕ ਬਹੁਤ ਜ਼ਿਆਦਾ ਕੰਫਰਟੇਬਲ ਹੈ, ਸਾਰੇ ਜਣੇ ਇਹਨੂੰ ਆਰਾਮ ਦੇ ਨਾਲ ਵੇਅਰ ਕਰ ਸਕਦੇ ਨੇ। ਸ਼ਰਟ ਦਾ ਦੇਖੋ, ਬਹੁਤ ਹੀ ਪਿਆਰਾ ਜਿਹੜਾ ਹੈਗਾ ਕਾਲਰ ਦਾ ਜਿਹੜਾ ਡਿਜ਼ਾਈਨ ਹੈਗਾ ਆ ਉਹ ਕੀਤਾ ਗਿਆ, ਜਿਹਦੇ ਨਾਲ ਬਹੁਤ ਹੀ ਸੋਹਣੀ ਜਿਹੀ ਲੁੱਕ ਆ ਰਹੀ ਹੈ ਇੱਕ ਨਾਈਟ ਸੂਟ ਦੀ। ਸੋ ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਨੰਬਰਾਂ ਦੇ ਉੱਪਰ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਆਪਣਾ ਆਰਡਰ ਪਲੇਸ ਕਰਨ ਲਈ ਟਾਈਮ ਨਾ ਲਗਾਇਆ ਕਰੋ, ਕਿਉਂਕਿ ਬਹੁਤ ਸਾਰੇ ਜਿਹੜੇ ਪਹਿਲਾਂ ਕੋਟ ਸੈੱਟ ਸੀਗੇ, ਬਹੁਤ ਸਾਰੇ ਪਹਿਲਾਂ ਹੀ ਸੋਲਡ ਆਊਟ ਹੋ ਚੁੱਕੇ ਸੀ, ਤੇ ਬਾਅਦ ਚੋਂ ਮੇਰੀਆਂ ਜਿਹੜੀਆਂ ਕੁਝ ਭੈਣਾਂ ਸੀਗੀਆਂ ਉਹ ਰਹਿ ਗਈਆਂ ਸੀਗੀਆਂ, ਤੇ ਫਿਰ ਨਾ ਸੱਚੀ ਆਪਣਾ ਵੀ ਦਿਲ ਨਹੀਂ ਕਰਦਾ ਹੈਗਾ ਕਿਸੇ ਨੂੰ ਮਨਾ ਕਰਨ ਦਾ। ਤੇ ਲਓ ਜੀ, ਇਹ ਸੀ ਅੱਜ ਆਪਣਾ ਫਸਟ ਕਲਰ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਣਾ ਸੈਕਿੰਡ ਕਲਰ, ਬਹੁਤ ਹੀ ਪਿਆਰਾ ਕਲਰ। ਮੈਂ ਤੁਹਾਨੂੰ ਲੁੱਕ ਇੱਕ ਵਾਰੀ ਨਾਲ ਸ਼ੋਅ ਕਰ ਦਿੰਨੀ ਆ, ਐਦਾਂ ਦੀ ਇਹਦੀ ਲੁੱਕ ਆਏਗੀ। ਮੈਂ ਵੀ ਤੁਹਾਨੂੰ ਇੱਕ ਵਾਰੀ ਵੇਅਰ ਕਰਕੇ ਜ਼ਰੂਰ ਦਿਖਾਵਾਂਗੀ। ਲਓ ਜੀ, ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਜ਼ਿਆਦਾ ਨਾਈਸ ਕਲਰ।
ਦੇਖੋ ਜੀ, ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਪਿਆਰਾ ਕਲਰ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਲੈਂਥ ਵੀ ਠੀਕ ਹੈ, ਬਿਲਕੁਲ ਵੀ ਸ਼ਾਰਟ ਲੈਂਥ ਇਹਦੀ ਨਹੀਂ ਹੈਗੀ। ਬਹੁਤ ਹੀ ਪਿਆਰਾ ਜਿਹੜਾ ਕਾਲਰ ਦਾ ਡਿਜ਼ਾਈਨ ਹੈ, ਬਹੁਤ ਹੀ ਜ਼ਿਆਦਾ ਡੀਸੈਂਟ ਜਿਹਾ ਲੱਗ ਰਿਹਾ ਹੈ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਲੋਅਰ। ਲਓ ਜੀ, ਕਲਰ ਐਗਜ਼ੈਕਟ ਜਿਹੜਾ ਤੁਹਾਨੂੰ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ, ਉਹੀ ਕਲਰ ਤੁਹਾਨੂੰ ਮਿਲੇਗਾ ਜੀ। ਸੋ ਵਰਲਡ ਵਾਈਡ ਸਾਡੀ ਸ਼ਿਪਿੰਗ ਜਿਹੜੀ ਹੈਗੀ ਆ ਉਹ ਅਵੇਲੇਬਲ ਹੈ, ਤੇ ਤੁਸੀਂ ਆਪਣਾ ਆਰਡਰ ਪਲੇਸ ਕਰਕੇ ਜਿੱਥੇ ਵੀ ਤੁਸੀਂ ਕਹੋਗੇ ਉੱਥੇ ਜਿਹੜਾ ਤੁਹਾਡਾ ਅਸੀਂ ਆਰਡਰ ਹੈਗਾ ਉਹ ਪਹੁੰਚਾ ਦਾਂਗੇ। ਸਾਈਜ਼ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਤੇ ਦੇਖੋ ਜੀ, ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਜ਼ਿਆਦਾ ਕੰਫਰਟੇਬਲ ਕਾਟਨ ਦੇ ਇਹ ਸਾਰੇ ਨਾਈਟ ਸੂਟ ਨੇ। ਸੋ ਅੱਗੋਂ ਜਿੱਦਾਂ ਸਮਰਸ ਹੁਣ ਸਟਾਰਟ ਹੋ ਗਈਆਂ ਨੇ, ਤੇ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਬੈਸਟ ਚੋਇਸ ਰਹਿਣ ਵਾਲੀ ਹੈ ਜੀ ਇਹਨਾਂ ਨਾਈਟ ਸੂਟਸ ਦੀ। ਸੋ ਇਹ ਸੀਗਾ ਸੈਕੰਡ ਆਰਟੀਕਲਸ। ਮੈਂ ਨਾ ਥੋੜੀ ਜਲਦੀ ਜਲਦੀ ਇਸ ਤੁਹਾਨੂੰ ਸ਼ੋਅ ਕਰ ਰਹੀ ਹਾਂ because video ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਮੈਂ ਨਹੀਂ ਚਾਹੁੰਦੀ ਕਿ ਮੇਰੀਆਂ ਭੈਣਾਂ ਨੂੰ ਜ਼ਿਆਦਾ ਵੇਟ ਕਰਨੀ ਪਏ। ਲਓ ਜੀ, ਇਹਦੀ ਤੁਸੀਂ ਲੁੱਕ ਦੇਖ ਸਕਦੇ ਹੋ ਇੱਕ ਵਾਰੀ ਨੇੜੇ ਤੋਂ। Oh wow, it's brown shade, it's very, ਇਹਦਾ ਬ੍ਰਾਂਡ ਵੀ ਹੈਗਾ ਸਵੀਟ ਨਾਈਟ। ਇਹਨੂੰ ਪਾ ਕੇ ਤੁਹਾਨੂੰ ਸੋਹਣੀ ਜਿਹੀ ਨੀਂਦ ਆਣੀ ਹੈ। ਦੇਖੋ ਜੀ, ਸ਼ਾਰਟ ਛੋਟੇ ਛੋਟੇ ਹਾਰਟਸ ਬਣੇ ਹੋਏ ਨੇ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗ ਰਿਹਾ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਬਿਲਕੁਲ ਕੰਫਰਟੇਬਲ ਸਾਈਜ਼, ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਐਨੀ ਸਾਈਜ਼। ਜੋ ਵੀ ਤੁਹਾਨੂੰ ਸਾਈਜ਼ ਚਾਹੀਦਾ, ਤੁਸੀਂ ਉਹ ਸਾਨੂੰ ਆਪਣਾ ਸਕਰੀਨਸ਼ਾਟ ਲੈ ਕੇ ਸਾਈਜ਼ ਦੱਸ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਦਿੱਤੇ ਹੋਏ ਨੰਬਰਾਂ ਦੇ ਉੱਪਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਲੋਅਰਸ। ਇਹਨਾਂ ਦੀ ਜਿਹੜੀ ਬੈਸਟ ਚੀਜ਼ ਹੈ, ਇਨ ਕੇਸ ਕੋਈ ਲਾਰਜ ਪਾਣਾ ਚਾਹੁੰਦਾ, ਕੋਈ ਐਕਸਲ ਪਾਣਾ ਚਾਹੁੰਦਾ ਹੈ ਨਾ, ਸੋ ਇਹਦਾ ਟਾਈ ਕਰਨ ਵਾਸਤੇ ਵੀ ਹੈ। ਸੋ ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਹੀ ਇਹਨੂੰ ਜਿਹੜਾ ਹੈਗਾ ਐਡਜਸਟ ਕਰ ਸਕਦੇ ਹੋ। ਤੇ ਲਓ ਜੀ, ਲੋਅਰਸ ਵੀ ਬਹੁਤ ਹੀ ਜ਼ਿਆਦਾ ਕੰਫਰਟੇਬਲ ਤੇ ਬਹੁਤ ਹੀ ਜ਼ਿਆਦਾ ਪਿਆਰੀਆਂ। ਇਹ ਬਲੈਕ ਬਰਾਊਨ ਜਿਹੀ ਸ਼ੇਡ ਹੈ, ਬਿਲਕੁਲ ਬਰਾਊਨ ਬਰਾਊਨ ਜਿਹੀ ਸ਼ੇਡ ਹੈ ਇਹ, ਬਹੁਤ ਹੀ ਜ਼ਿਆਦਾ ਪਿਆਰਾ। ਮਤਲਬ ਇੱਕ ਤੋਂ ਇੱਕ ਨਾਈਟ ਸੂਟ ਦਾ ਜਿਹੜਾ ਕਲਰ ਹੈਗਾ ਆ ਬਹੁਤ ਹੀ ਜ਼ਿਆਦਾ ਨਾਈਸ ਆ। ਸੋ ਇਹ ਸੀਗਾ ਆਪਣਾ ਥਰਡ ਪੀਸ। ਤੇ ਜਿਹੜਾ ਆਪਾਂ ਨੈਕਸਟ ਸ਼ੋਅ ਕਰ ਰਹੇ ਆ, ਉਹ ਵਾਓ, ਮੋਸਟਲੀ ਗਰਲਸ ਦਾ ਫੇਵਰੇਟ ਕਲਰ। ਲੁੱਕ ਤੁਸੀਂ ਦੇਖ ਸਕਦੇ ਹੋ ਐਦਾਂ ਦੀ ਆਏਗੀ। ਹੁਣ ਤੁਹਾਨੂੰ ਪਤਾ ਹੈ ਮੋਸਟਲੀ ਜਿਹੜਾ ਗਰਲਸ ਦਾ ਫੇਵਰੇਟ ਕਲਰ ਹੁੰਦਾ ਆ pink colour, every girls like pink colour. So ਲਓ ਜੀ, ਆਪਾਂ ਨੇ ਲੈ ਆਂਦਾ ਫਿਰ ਪਿੰਕ ਕਲਰ, ਤੇ ਹੁਣ ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ ਇਸ ਤੋਂ ਪਹਿਲਾਂ ਕਿ ਜਿਹੜਾ ਪਿੰਕ ਕਲਰ ਹੈ ਉਹ ਸੇਲ ਹੋ ਜਾਵੇ। ਸਾਈਜ਼ ਇਹਦੇ ਵਿੱਚ ਵੀ ਤੁਹਾਨੂੰ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਮਿਲ ਜਾਣਗੇ। ਫਿਲਹਾਲ ਜਿਹੜਾ ਮੈਂ ਸ਼ੋਅ ਕਰ ਰਹੀ ਹਾਂ ਇਹ ਹੈਗਾ ਐਕਸਲ ਸਾਈਜ਼। ਤੇ ਇਹਦੀ ਜਿਹੜੀ ਦੇਖੋ ਸਭ ਤੋਂ ਵਧੀਆ ਚੀਜ਼ ਹੈ, ਇਹਦੀ ਜਿਹੜੀ ਬਾਜ਼ੂ ਹੈ ਉਹ ਹੈਗੀ ਹੈ ਫੁੱਲ ਬਾਜ਼ੂ, ਮਤਲਬ ਤੁਹਾਨੂੰ ਮੱਛਰ ਨਹੀਂ ਖਾਣ ਵਾਲਾ। ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ। ਕਾਲਰ ਦੇਖੋ, ਜਿੱਦਾਂ ਸਮਾਲ ਬੇਬੀ ਦੀ ਹੁੰਦੀ ਹੈ ਨਾ, ਉਹਨਾਂ ਨੇ ਪਾਏ ਹੁੰਦੇ ਨੇ, ਬਿਲਕੁਲ ਉਦਾਂ ਦੀ ਹੈ ਤੇ ਬਹੁਤ ਕਿਊਟ ਜਿਹੀ ਲੁੱਕ ਆਉਣ ਵਾਲੀ ਹੈ ਇਹ ਨਾਈਟ ਸੂਟ ਨੂੰ ਪਾ ਕੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇੱਕ ਵਾਰੀ ਨਾਲ ਲਾ ਕੇ ਵੀ ਦਿਖਾ ਦਿੰਨੀ ਆ। ਲਓ ਜੀ, ਲੋਅਰ ਦੇਖੋ ਜੀ ਇਹਦਾ, ਬਹੁਤ ਹੀ ਜ਼ਿਆਦਾ ਕੰਫਰਟੇਬਲ। ਕਈ ਸਿਸਟਰਸ ਕਹਿ ਦਿੰਦੇ ਨੇ ਕਿ ਦੀ ਆਸਨ ਤੋਂ ਤੰਗ ਹਨਾ, ਤਾਂ ਐਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਦੇਖੋ ਸਟ੍ਰੈਚੇਬਲ ਇਹ ਕੱਪੜੇ ਹੁੰਦੇ ਨੇ, so according to the body ਇਹ ਐਡਜਸਟ ਹੋ ਜਾਂਦੇ ਨੇ। ਤੇ ਬਹੁਤ ਹੀ ਪਿਆਰਾ, ਉਹ ਵਾਓ, ਇਹਦਾ ਨਾ ਜਿਹੜਾ ਮੂਰੀ ਦਾ ਦੇਖੋ ਪੌਂਚੇ ਦਾ ਡਿਜ਼ਾਈਨ ਹੈਗਾ ਆ, ਬਹੁਤ ਹੀ ਪਿਆਰਾ ਬਣਿਆ ਹੋਇਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਸੋ ਬਿਲਕੁਲ ਫੈਬਰਿਕ ਬਹੁਤ ਸੋਹਣਾ ਆ। ਸੋ ਗਰੰਟੀ ਤਾਂ ਮੈਂ ਤੁਹਾਨੂੰ ਆਪਣੀ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹੁੰਨੀ ਆ ਕਿ ਫੈਬਰਿਕ ਦੀ ਕੁਆਲਿਟੀ ਦੀ ਗਰੰਟੀ ਮੇਰੀ ਹੈ ਜੀ, ਉਹਦੀ ਤੁਸੀਂ ਟੈਨਸ਼ਨ ਨਹੀਂ ਲੈਣੀ, because ਤੁਹਾਡੇ ਕੋਲ ਸਾਡਾ ਪਰਪਸ ਇਹ ਹੁੰਦਾ ਹੈ ਕਿ ਅਸੀਂ ਬੈਸਟ ਚੀਜ਼ ਹੀ ਪਹੁੰਚਾਈਏ। ਤੇ ਲਓ ਜੀ, ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ, ਸਕਰੀਨ ਤੇ ਨੰਬਰ ਸ਼ੋ ਹੋ ਰਹੇ ਨੇ, ਉੱਥੇ ਤੁਸੀਂ ਮੈਨੂੰ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਜ਼ਿਆਦਾ ਵੇਟ ਨਹੀਂ ਕਰਾਣੀ ਆਪਾਂ ਨੇ, ਤੁਹਾਨੂੰ ਫਟਾਫਟ ਦਿਖਾਣਾ। ਉਹ wow, next sky blue colour, ਬਹੁਤ ਹੀ ਜ਼ਿਆਦਾ ਪਿਆਰਾ ਲੁੱਕ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹੁਣ ਸਾਰੇ ਤੇ ਨਹੀਂ ਨਾ ਮੈਂ ਵੇਅਰ ਕਰ ਸਕਦੀ, ਮੈਂ ਤੁਹਾਨੂੰ ਇੱਕ ਆਰਟੀਕਲ ਵੇਅਰ ਕਰਕੇ ਦਿਖਾਉਂਗੀ, so that's why I'm showing the look here. ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਆਉਣ ਵਾਲੀ ਹੈ। ਲਓ ਜੀ, ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਸਾਈਜ਼ ਸਾਰੇ ਅਵੇਲੇਬਲ ਹੋਣਗੇ ਜੀ, ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ। ਸੋ ਸਾਈਜ਼ ਦੇ ਤੁਸੀਂ ਵਰੀ ਨਹੀਂ ਕਰਨਾ, ਜਿਹੜਾ ਵੀ ਸਾਈਜ਼ ਤੁਹਾਨੂੰ ਚਾਹੀਦਾ ਉਹੀ ਸਾਈਜ਼ ਮਿਲ ਜਾਏਗਾ। ਉਹ ਵਾਓ, ਇਹਦੀ ਵੀ ਜੀ ਦੇਖੋ ਹਾਫ ਬਾਜ਼ੂ ਐਂਡ ਟੈਡੀ ਬੀਅਰਸ ਬਣੇ ਹੋਏ ਆ, ਬਹੁਤ ਹੀ ਜ਼ਿਆਦਾ। ਲਓ ਜੀ, ਇੱਕ ਵਾਰੀ ਮੈਂ ਨੇੜੇ ਕਰਕੇ ਵੀ ਤੁਹਾਨੂੰ ਦਿਖਾ ਦਿੰਨੀ ਆ, ਇੱਕ ਵਾਰੀ ਮੈਂ ਆਪਣੇ ਨਾਲ ਲਾ ਕੇ ਦਿਖਾ ਦਿੰਨੀ ਆ, ਕਿਉਂਕਿ ਮੈਂ ਨੋਟ ਕੀਤਾ ਕਿ ਮੇਰੇ ਪਾਈ ਹੋਈ ਚੀਜ਼ਾਂ ਤੁਹਾਨੂੰ ਜ਼ਿਆਦਾ ਪਸੰਦ ਆਉਂਦੀਆਂ ਨੇ। ਜਿਹੜਾ ਆਪਾਂ ਨੇ last time coat set wear ਕੀਤਾ ਸੀਗਾ, ਉਹ ਸਭ ਨੂੰ ਇੰਨਾ ਕੁ ਜ਼ਿਆਦਾ ਪਸੰਦ ਆਇਆ, ਉਹਦੇ ਇੰਨੇ ਕੁ ਜ਼ਿਆਦਾ ਆਰਡਰ ਆਏ ਕਿ ਸਾਰੇ ਕਹਿੰਦੇ ਕਿ ਦੀਦੀ ਸਾਨੂੰ ਕਾਪਰ ਸ਼ੇਡ ਹੀ ਚਾਹੀਦੀ ਹੈ। ਤੇ ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਲੋਅਰ, ਬਹੁਤ ਹੀ ਜ਼ਿਆਦਾ ਪਿਆਰੀ, ਖੁੱਲੀ ਡੁੱਲੀ, ਕੋਈ ਵੀ ਵੇਅਰ ਕਰ ਸਕਦਾ। ਅਗਰ ਕਿਸੇ ਨੂੰ ਮੀਡੀਅਮ ਸਾਈਜ਼ ਆਂਦਾ, ਉਹ ਵੀ ਵੇਅਰ ਕਰ ਸਕਦਾ ਹੈ, ਕਿਸੇ ਨੂੰ ਲਾਰਜ ਆਂਦਾ, ਉਹ ਵੀ ਵੇਅਰ ਕਰ ਸਕਦਾ। It means ਕਿ ਇਹ ਜਿਹੜਾ ਹੈਗੇ ਨੇ ਅਕੋਰਡਿੰਗਲੀ ਐਡਜਸਟ ਹੋ ਜਾਂਦੇ ਨੇ। ਤੇ ਬਹੁਤ ਹੀ ਪਿਆਰੀਆਂ ਖੁੱਲੀਆਂ ਡੁੱਲੀਆਂ ਲੋਰਾਂ, ਆਸਨ ਤੋਂ ਵੀ ਤੁਹਾਨੂੰ ਬਿਲਕੁਲ ਤੰਗ ਨਹੀਂ ਹੋਣ ਵਾਲੀਆਂ, ਬਹੁਤ ਹੀ ਜ਼ਿਆਦਾ ਸੋਹਣੀਆਂ। ਲਓ ਜੀ, ਕਲਰ ਦੇਖੋ, ਸਾਰੇ ਦੇ ਸਾਰੇ ਕਲਰ ਇੰਨੇ ਕੁ ਜ਼ਿਆਦਾ ਪਿਆਰੇ ਨੇ, ਇੰਨੇ ਕੁ ਜ਼ਿਆਦਾ ਪਿਆਰੇ ਨੇ ਕਿ ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਤੇ ਲਓ ਜੀ, ਤੁਸੀਂ ਨਾ ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਮੈਨੂੰ ਸਕਰੀਨ ਦੇ ਦਿੱਤੇ ਨੰਬਰਾਂ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, next but last but not least, ਇਹਨਾਂ ਵਾਲੇ ਜਿਹੜੇ ਹੈਗੇ ਨੇ ਨਾਈਟ ਸੂਟ, ਇਹਨਾਂ ਨਾਲੋਂ ਥੋੜਾ ਜਿਹਾ ਇਹ ਡਿਫਰੈਂਟ ਹੈ। ਇਹਦੇ ਵਿੱਚ ਵੀ ਤੁਹਾਨੂੰ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਹੋਣਗੇ। ਬਹੁਤ ਹੀ ਪਿਆਰਾ, I am showing you the look. ਦੇਖੋ, ਬਹੁਤ ਹੀ ਪਿਆਰੀ look, plain upper, printed bottom, ਬਹੁਤ ਹੀ ਜ਼ਿਆਦਾ ਪਿਆਰਾ। ਤੇ ਲਓ ਜੀ, ਜ਼ਿਆਦਾ ਵੇਟ ਨਹੀਂ ਕਰਾਣੀ ਆਪਾਂ ਨੇ। ਪਿਆਰਾ ਡਿਜ਼ਾਈਨ, ਓ ਵਾਓ, ਮਤਲਬ ਸਮਰਸ ਲਈ ਤੁਹਾਨੂੰ ਨਾਈਟ ਸੂਟਸ ਦੀ ਕੋਈ ਕਮੀ ਨਹੀਂ ਹੈਗੀ ਮੇਰੀਆਂ ਸਾਰੀਆਂ ਭੈਣਾਂ। ਕਈਆਂ ਨੂੰ ਨਾ ਲੌਂਗ ਵੇਅਰ ਪਸੰਦ ਹੁੰਦਾ ਕਿ ਜਿਹੜੀ ਸ਼ਰਟ ਹੈਗੀ ਆ ਉਹ ਥੋੜੀ ਲੌਂਗ ਹੋਵੇ, ਅਸੀਂ ਸ਼ਾਰਟ ਨਹੀਂ ਪਹਿਨਣੀ ਹੈਗੀ। ਚਾਹੇ ਤੁਸੀਂ ਜਿਹੜੇ ਪਹਿਲਾਂ ਮੈਂ ਨਾਈਟ ਸੂਟ ਸ਼ੋਅ ਕੀਤੇ ਨੇ ਉਹ ਵਾਲੇ, ਬਟ ਚਾਹੇ ਤੁਸੀਂ ਆਹ ਲਓ, ਸਭ ਦੀ ਜਿਹੜੀ ਲੈਂਥ ਹੈ ਉਹ ਇੰਨੀ ਕੁ ਹੈਗੀ ਹੈ ਕਿ ਪ੍ਰੋਪਰ ਤੁਹਾਡੇ ਇੱਥੇ ਜਿਹੜਾ ਹਿਪਸ ਤੋਂ ਹੈਗਾ ਉਹ ਸਾਰਾ ਕਵਰ ਕਰ ਲੂਗੀ। ਤੇ ਲਓ ਜੀ, ਦੇਖੋ, ਬਹੁਤ ਹੀ ਪਿਆਰਾ ਕਲਰ ਤੇ ਇਹਦੇ ਨਾਲ ਜਿਹੜੀ ਲੋਅਰ ਹੈਗੀ ਹੈ, ਸੱਚੀ ਦੱਸਾਂ ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਆਰਟੀਕਲ ਇਹ। ਪ੍ਰਿੰਟਡ ਐਂਡ ਪਲੇਨ ਅੱਪਰ, ਦੇਖੋ ਜੀ, ਬਹੁਤ ਹੀ ਪਿਆਰਾ। ਮੈਂ ਇੱਕ ਵਾਰੀ ਤੁਹਾਨੂੰ ਇਹ ਵੀ ਵੇਅਰ ਕਰਕੇ ਜ਼ਰੂਰ ਦਿਖਾਵਾਂਗੀ, ਮੈਂ ਵੀਡੀਓ ਵਿੱਚ ਅਟੈਚ ਕਰ ਦਾਂਗੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ, ਦੇਖੋ ਜੀ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਲਓ ਜੀ, ਲੁੱਕ ਮੈਂ ਤੁਹਾਨੂੰ ਸ਼ੋਅ ਕਰ ਦਿੱਤੀ ਹੈ ਇੱਕ ਵਾਰੀ। ਲਓ ਜੀ। ਲਓ ਜੀ, ਇਹ ਨਾਈਟ ਸੂਟ ਸੀ ਜਿਹਨਾਂ ਦੀ ਲੈਂਥ ਥੋੜੀ ਜਿਹੀ ਆਪਾਂ ਨੂੰ ਇੱਥੇ ਤੱਕ ਸੀਗੀ, ਤੇ ਹੁਣ ਉਹ ਵਾਲੇ ਨਾਈਟ ਸੂਟ ਜਿਹੜੀਆਂ ਮੇਰੀਆਂ ਭੈਣਾਂ ਕਹਿ ਰਹੀਆਂ ਸੀ ਕਿ ਲੈਂਥ ਉਹਨਾਂ ਦੀ ਥੋੜੀ ਲੰਬੀ ਹੋਵੇ, ਮਤਲਬ ਤੁਹਾਨੂੰ ਨੀ ਲੈਂਥ ਤੱਕ ਚਾਹੀਦਾ, ਮੈਂ ਤੁਹਾਨੂੰ ਇੱਕ ਵਾਰੀ ਸੈਂਪਲ ਦਿਖਾ ਦਿੰਨੀ ਆ। ਲਓ ਜੀ, ਸੈਂਪਲ ਤੁਸੀਂ ਦੇਖ ਸਕਦੇ ਹੋ, ਇਹਦੀ ਇੰਨੀ ਲੈਂਥ ਹੋਏਗੀ, ਨੀਜ਼ ਤੋਂ ਨੀਚੇ ਹੋਏਗੀ, ਤੇ ਇਹ ਸਾਰੀ ਏਜ ਦੀਆਂ ਜਿਹੜੀਆਂ ਮੇਰੀਆਂ ਸਿਸਟਰਸ ਹੈਗੀਆਂ ਨੇ ਉਹ ਵੇਅਰ ਕਰ ਸਕਦੀਆਂ ਨੇ। ਤੇ ਸਾਈਜ਼ ਇਹਦੇ ਵਿੱਚ ਵੀ ਤੁਹਾਨੂੰ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਸਾਈਜ਼ ਮਿਲ ਜਾਣਗੇ। ਸਾਈਜ਼ ਦੀ ਤੁਸੀਂ ਵਰੀ ਨਹੀਂ ਕਰਨੀ ਹੈਗੀ। ਤੇ ਫਟ ਤੁਸੀਂ ਜਿਹੜਾ ਕੰਮ ਕਰਨਾ ਉਹ ਇਹ ਕਰਨਾ ਕਿ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉੱਥੇ ਤੁਸੀਂ ਫਟਾਫਟ ਜਾ ਕੇ ਮੈਨੂੰ ਸਕਰੀਨਸ਼ਾਟ ਭੇਜ ਕੇ ਤੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰਨਾ। ਤੇ ਲਓ ਜੀ, ਜਿਹੜਾ ਹੈਗਾ ਆਪਣਾ ਨੈਕਸਟ ਆਰਟੀਕਲ ਉਹ ਦੇਖੋ ਜੀ, ਗ੍ਰੇ ਕਲਰ, ਜਿਹੜਾ ਤੁਹਾਨੂੰ ਐਗਜ਼ੈਕਟ ਕੈਮਰੇ 'ਚ ਸ਼ੋ ਹੋ ਰਿਹਾ, ਹਲਕਾ ਜਿਹਾ ਉਹਦੇ ਨਾਲੋਂ ਲਾਈਟ ਹੋਊਗਾ, ਉੱਨੀ ਵੀਹ ਦਾ ਫਰਕ ਹੋਊਗਾ, ਉੱਨੀ ਇੱਕੀ ਦਾ ਫਰਕ ਹੋਊਗਾ, ਜ਼ਿਆਦਾ ਨਹੀਂ। ਤੇ ਇਹਦੀ ਹੈਗੀ ਹੈ ਜੀ ਨੀਜ਼ ਲੈਂਥ, ਨੀਜ਼ ਤੱਕ ਇਹਦੀ ਲੈਂਥ ਹੈ। ਬਹੁਤ ਹੀ ਪਿਆਰਾ ਦੇਖੋ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ ਕਾਟਨ ਦਾ ਇਹ ਫੈਬਰਿਕ ਰਹੇਗਾ। ਤੇ ਇਹ ਰਹੇਗਾ ਜੀ ਇਹਦੇ ਨਾਲ ਬਾਟਮ, ਬਹੁਤ ਹੀ ਜ਼ਿਆਦਾ ਪਿਆਰਾ ਬਾਟਮ, ਬਹੁਤ ਹੀ ਜ਼ਿਆਦਾ ਕੰਫਰਟੇਬਲ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਜ਼ਿਆਦਾ ਪਿਆਰਾ ਕਲਰ, ਮਤਲਬ ਜਿਹੜਾ ਇਹਨਾਂ ਦਾ ਕੰਬੀਨੇਸ਼ਨ ਹੈ ਉਹ ਬਹੁਤ ਹੀ ਜ਼ਿਆਦਾ ਪਿਆਰਾ ਹੈ। ਸੋ ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉੱਥੇ ਭੇਜ ਕੇ ਤੁਸੀਂ ਆਪਣਾ ਆਰਡਰ ਜਿਹੜਾ ਹੈਗਾ ਉਹ ਪਲੇਸ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ। ਕਈਆਂ ਨੂੰ ਹੁੰਦਾ ਕਿ ਜਿੱਦਾਂ ਯੂਕੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹੋਰ ਵੀ ਸਾਰੀ ਕੰਟਰੀਜ਼, ਕੀ ਉੱਥੇ ਆਰਡਰ ਜਿਹੜਾ ਹੈਗਾ ਆਪਣਾ ਕੋਰੀਅਰ ਜਾਂ ਪਾਰਸਲ ਤੁਹਾਡਾ ਪਹੁੰਚੇਗਾ ਕਿ ਨਹੀਂ? ਹਾਂਜੀ, ਆਫ ਕੋਰਸ ਪਹੁੰਚੇਗਾ ਜੀ। ਇਹ ਵਾਲੇ ਜਿਹੜੇ ਨਾਈਟ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਨਾਂ ਦੇ ਵਿੱਚ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸੌਰੀ, ਲਾਰਜ ਤੋਂ ਲੈ ਕੇ ਥ੍ਰੀ ਐਕਸਐਲ ਤੱਕ ਸਾਈਜ਼ ਅਵੇਲੇਬਲ ਨੇ। ਤੇ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ ਜੀ ਇੱਕ ਵਾਰ, ਇਦਾਂ ਦੀ ਇਹਦੀ ਕੁਝ ਲੁੱਕ ਆਉਣ ਵਾਲੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਇਹ ਵੀ, ਮੈਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗਿਆ। ਪੋਸੀਬਲ ਹੋਇਆ ਤਾਂ ਮੈਂ ਇਹ ਵੀ ਤੁਹਾਨੂੰ ਵੇਅਰ ਕਰਕੇ ਦਿਖਾਉਂਗੀ ਇੱਕ ਵਾਰੀ, ਕਿਉਂਕਿ ਤੁਹਾਨੂੰ ਨਾ ਆਈਡੀਆ ਹੋ ਜਾਂਦਾ ਫਿਰ ਕਿ ਜਿਹੜੀ ਉਹਦੀ ਲੁੱਕ ਹੈਗੀ ਹੈ ਉਹ ਕਿੱਦਾਂ ਦੀ ਆਉਣ ਵਾਲੀ ਹੈ। ਤੇ ਲਓ ਜੀ, brown shade plus cream combination, length ਸਭ ਦੀ ਇਹਨਾਂ ਦੀ ਹੈਗੀ ਹੈ ਨੀਜ਼ ਤੱਕ। ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਲੱਗ ਰਿਹਾ ਹੈ, ਬਹੁਤ ਹੀ ਜ਼ਿਆਦਾ ਨਾਈਸ ਸੌਫਟ ਫੈਬਰਿਕ, ਕਾਟਨ ਦਾ ਫੈਬਰਿਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਬਰਾਊਨ ਸ਼ੇਡ ਪਲੇਨ ਦੇ ਵਿੱਚ ਬਾਟਮ। ਲਓ ਜੀ, ਬਿਲਕੁਲ ਕਲਰ ਜਿਹੜਾ ਹੈਗਾ ਤੁਹਾਨੂੰ ਐਗਜ਼ੈਕਟ ਮਿਲੇਗਾ ਜੋ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕੀਤਾ ਜਾ ਰਿਹਾ ਹੈ। ਬਸ ਤੁਸੀਂ ਕੇਅਰ ਕੀ ਕਰਨੀ ਹੁੰਦੀ ਹੈ ਕਿ ਮਸ਼ੀਨ ਵਾਸ਼ ਨਹੀਂ ਕਰਨਾ ਹੁੰਦਾ, because ਜਦੋਂ ਅਸੀਂ ਮਸ਼ੀਨ ਵਾਸ਼ ਕਰ ਲੈਂਦੇ ਆ ਤੇ ਜਿਹੜਾ ਸਾਡਾ ਫੈਬਰਿਕ ਹੁੰਦਾ ਉਹ ਖਰਾਬ ਹੋ ਜਾਂਦਾ। ਤੇ ਬਹੁਤ ਹੀ ਸੋਹਣੇ ਦੇਖੋ ਜੀ ਨੈਕ ਤੇ ਬਟਨ ਲਗਾਏ ਗਏ ਨੇ, ਬਹੁਤ ਹੀ ਪਿਆਰੇ। ਲਓ ਜੀ, ਬਹੁਤ ਹੀ ਸੋਹਣੀ ਲੁੱਕ, ਤੇ ਜਿਹੜੀ ਮੇਨ ਚੀਜ਼ ਹੈ ਕਿ ਕੰਫਰਟ, ਉਹ ਤੁਹਾਨੂੰ ਪੂਰਾ ਮਿਲਣ ਵਾਲਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਤੇ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ। ਸਾਰੇ ਦੇ ਸਾਰੇ ਹੀ ਨਾਈਟ ਸੂਟ ਇੱਕ ਤੋਂ ਇੱਕ ਆ ਰਹੇ ਨੇ, ਕੋਈ ਵੀ ਨਾਈਟ ਸੂਟ ਛੱਡਣ ਵਾਲਾ ਨਹੀਂ ਹੈਗਾ। ਤੇ ਲਓ ਜੀ, ਆਪਾਂ ਤੁਹਾਨੂੰ ਨੈਕਸਟ ਸ਼ੋਅ ਕਰਦੇ ਹਾਂ। ਇਹਦੀ ਵੀ ਤੁਹਾਨੂੰ ਮੈਂ ਪਹਿਲਾਂ ਲੁੱਕ ਸ਼ੋਅ ਕਰਾਂਗੀ। ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਪਿਆਰਾ print, really black colour all favourite. ਸਭ ਨੂੰ ਬਲੈਕ ਕਲਰ ਬਹੁਤ ਜ਼ਿਆਦਾ ਪਸੰਦ ਆਉਂਦਾ ਨਾ, ਕਿਉਂਕਿ ਬਲੈਕ ਕਲਰ ਤਾਂ ਨਾ ਨੜਿੰਨਵੇਂ ਪਰਸੈਂਟ ਮੈਂ ਦੇਖਿਆ ਸਭ ਦੀ ਹੀ ਚੋਇਸ ਹੈ। ਤੇ ਲਓ ਜੀ, ਬਲੈਕ ਪ੍ਰਿੰਟਡ ਨਾਈਟ ਸੂਟ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰੋ ਘਰੇ। ਜਿਹੀਆਂ ਜਿਨ੍ਹਾਂ ਨੂੰ ਨਹੀਂ ਸ਼ਾਰਟ ਪਹਿਨਣਾ ਪਸੰਦ ਹੁੰਦਾ, ਉਹ ਵੀ ਵੇਅਰ ਕਰ ਸਕਦੇ ਨੇ ਆਰਾਮ ਦੇ ਨਾਲ। ਲੈਂਥ ਤੁਸੀਂ ਦੇਖ ਸਕਦੇ ਹੋ, ਪੂਰੀ ਨੀਜ਼ ਤੱਕ ਲੈਂਥ ਹੈ, ਨੀਜ਼ ਤੋਂ ਥੋੜੀ ਨੀਚੇ ਹੀ ਹੋਏਗੀ, ਉੱਪਰ ਨਹੀਂ ਹੈਗੀ। ਤੇ ਬਹੁਤ ਹੀ ਪਿਆਰਾ ਪ੍ਰਿੰਟ, ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਨਾਈਸ ਪ੍ਰਿੰਟਡ ਸ਼ਰਟ ਇਹਦੇ ਨਾਲ ਤੇ ਬਲੈਕ ਪਲੇਨ ਪਜਾਮਾ। ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕੰਬੀਨੇਸ਼ਨ ਬਣਨ ਵਾਲਾ ਹੈ, ਬਹੁਤ ਹੀ ਜ਼ਿਆਦਾ ਨਾਈਸ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਲੱਗ ਰਿਹਾ। ਨੈਕਸਟ ਇਹ ਤੁਸੀਂ ਲੁੱਕ ਦੇਖ ਸਕਦੇ ਹੋ, ਇਹਦੀ ਥੋੜੀ ਜੀ ਸ਼ਾਰਟ ਲੈਂਥ ਹੈ। ਸਾਈਜ਼ ਤੁਹਾਨੂੰ ਸਾਰੇ ਅਵੇਲੇਬਲ ਰਹਿਣਗੇ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ। ਜਿਹੜੇ ਇਹਦੇ ਵਿੱਚ ਰਹਿਣਗੇ ਉਹ ਲਾਰਜ ਤੋਂ ਲੈ ਕੇ, ਸੌਰੀ, ਟ੍ਰਿਪਲ ਐਕਸਲ ਤੱਕ ਰਹਿਣਗੇ, ਠੀਕ ਹੈ। ਸੋ ਸਾਈਜ਼ ਦੀ ਤੁਹਾਨੂੰ ਕੋਈ ਵਰੀ ਨਹੀਂ ਹੈਗੀ, because ਵੈਸੇ ਵੀ ਇਹ ਜਿਹੜਾ ਕੱਪੜਾ ਹੁੰਦਾ ਥੋੜਾ ਜਿਹਾ ਸਟ੍ਰੈਚੇਬਲ ਹੁੰਦਾ, ਸੋ ਆਪਣੀ ਬਾਡੀ ਦੇ ਅਕੋਰਡਿੰਗ ਹੀ ਇਹ ਆਪਾਂ ਨੂੰ ਕੰਫਰਟੇਬਲ ਰਹਿੰਦਾ ਆ। ਲੋ ਜੀ, ਅੱਗੇ ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਜ਼ਿਆਦਾ ਨਾਈਸ। ਮੈਂ ਨਾਲ ਇੱਕ ਵਾਰੀ ਲਾ ਕੇ ਦਿਖਾ ਦਿੰਨੀ ਆ।
ਬਹੁਤ ਹੀ ਜ਼ਿਆਦਾ ਨਾਈਸ ਐਂਡ ਸੇਮ ਕਲਰ ਦੀ ਇਹਦੇ ਨਾਲ ਲੋਅਰ ਹੈ ਜੀ। ਬਹੁਤ ਹੀ ਜ਼ਿਆਦਾ ਨਾਈਸ ਲੱਗ ਰਿਹਾ ਇਹ ਵੀ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਜਿਹੜੇ ਨੰਬਰ ਹੈ ਦਿੱਤਾ ਹੋਇਆ ਸਕਰੀਨ ਤੇ, ਉਹਦੇ ਉੱਪਰ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਚਲੋ ਜੀ, ਇੱਕ ਵਾਰੀ ਲੋਅਰ ਮੈਂ ਤੁਹਾਨੂੰ ਇਹਦੀ ਖੋਲ ਕੇ ਦਿਖਾ ਦਿੰਨੀ ਆ। ਬਹੁਤ ਹੀ ਜ਼ਿਆਦਾ ਕੰਫਰਟੇਬਲ, ਸਟ੍ਰੈਚੇਬਲ, ਬਹੁਤ ਹੀ ਜ਼ਿਆਦਾ ਵਧੀਆ ਸੌਫਟ ਫੈਬਰਿਕ, ਗਰਮੀਆਂ ਦੇ ਲਈ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਸਟ ਰਹਿਣ ਵਾਲਾ ਹੈ। ਕਲਰ ਸਾਰੇ ਤੇ ਸਾਰੇ ਦੇ ਸਾਰੇ ਕਲਰ ਹੀ ਬਹੁਤ ਹੀ ਜ਼ਿਆਦਾ ਬੈਸਟ ਨੇ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਰਪਲ ਸ਼ੇਡ, ਬਹੁਤ ਹੀ ਜ਼ਿਆਦਾ ਨਾਈਸ ਸ਼ੇਡ ਲੱਗ ਰਹੀ ਹੈ, ਬਹੁਤ ਹੀ ਜ਼ਿਆਦਾ ਸੋਬਰ ਸ਼ੇਡ ਲੱਗ ਰਹੀ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਨਾਈਟ ਸੂਟ ਹੈਗਾ ਉਹ ਟਿਕਣ ਵਾਲਾ ਹੈ। ਸੋ ਲੇਟ ਨਹੀਂ ਕਰਨਾ ਹੈਗਾ, ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ, ਫਿਰ ਨਾ ਕਿਹੋ ਕਿ ਹਾਏ ਗਗਨ ਦੀਦੀ, ਇਹ ਤਾਂ ਸੇਲ ਹੋ ਗਏ ਸਾਰੇ, ਹਨਾ, ਅਸੀਂ ਵੀ ਲੈਣਾ ਸੀਗਾ। <laughs> ਜਿਹੜਾ ਸਾਈਜ਼ ਮੈਂ ਤੁਹਾਨੂੰ ਸ਼ੋਅ ਕਰ ਰਹੀ ਹਾਂ, ਇਹ ਹੈਗਾ ਜੀ ਐਕਸਲ ਸਾਈਜ਼। ਬਹੁਤ ਹੀ ਪਿਆਰਾ ਕਲਰ ਲੱਗ ਰਿਹਾ, ਬਹੁਤ ਹੀ ਜ਼ਿਆਦਾ ਨਾਈਸ ਲੱਗ ਰਿਹਾ। ਸਾਈਜ਼ ਤੁਹਾਨੂੰ ਇਹਦੇ ਵਿੱਚ ਲਾਰਜ ਤੋਂ ਲੈ ਕੇ ਆਪਣਾ ਡਬਲ ਐਕਸਲ ਤੱਕ ਜਿਹੜੇ ਸਾਈਜ਼ ਹੈਗੇ ਨੇ ਉਹ ਅਵੇਲੇਬਲ ਹੋਣਗੇ। ਕੋਈ ਵੀ ਮੇਰੀ ਭੈਣ ਜਿਹੜੀ ਹੈਗੀ ਹੈ ਵੇਅਰ ਕਰ ਸਕਦੀ ਹੈ, ਚਾਹੇ ਉਹ ਮੇਰੇ ਵਾਂਗਰਾ ਮੋਟੀ ਹੈ, ਚਾਹੇ ਪਤਲੇ ਨੇ, ਸਾਰੇ ਦੇ ਸਾਰੇ ਵੇਅਰ ਕਰ ਸਕਦੇ ਨੇ। ਬਹੁਤ ਹੀ ਜ਼ਿਆਦਾ ਪਿਆਰੇ, ਬਹੁਤ ਹੀ ਜ਼ਿਆਦਾ ਨਾਈਸ, ਖੁੱਲੇ ਡੁੱਲੇ ਨਾਈਟ ਸੂਟ, ਬਹੁਤ ਹੀ ਜ਼ਿਆਦਾ ਸੋਹਣੀ ਨੀਂਦ ਆਉਣ ਵਾਲੀ ਹੈ ਤੁਹਾਨੂੰ ਇਹ ਨਾਈਟ ਸੂਟ ਪਾ ਕੇ। Large to three X L size available ਨੇ। ਲੁੱਕ ਤੁਸੀਂ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਮਤਲਬ ਸਪੈਸ਼ਲ ਨਾ ਮੈਨੂੰ ਕਾਫੀ ਸਿਸਟਰਸ ਦੇ ਮੈਸੇਜ ਆਏ ਸੀ ਕਿ ਗਗਨ ਦੀਦੀ, ਸਾਨੂੰ ਥੋੜੇ ਜਿਹੇ ਲੌਂਗ ਦਿਖਾ ਦਿਓ। ਤੇ ਲਓ ਜੀ, ਤੁਹਾਡੀ ਡਿਮਾਂਡ ਆਪਾਂ ਨੇ ਪੂਰੀ ਕਰਨੀ ਹੈ। ਸਾਡੀ ਰਿਸਪੌਂਸਿਬਿਲਿਟੀ ਹੀ ਇਹੀ ਹੈ ਕਿ ਅਸੀਂ ਤੁਹਾਡੀਆਂ ਡਿਮਾਂਡਸ ਪੂਰੀਆਂ ਕਰਨੀਆਂ ਨੇ। ਜੋ ਵੀ ਤੁਸੀਂ ਚਾਹੁੰਦੇ ਹੋ, ਉਹੀ ਤੁਹਾਨੂੰ ਵਧੀਆ ਕੁਆਲਿਟੀ, ਬੈਸਟ ਕੁਆਲਿਟੀ ਚ ਲਿਆ ਕੇ ਦੇਵਾਂਗੇ। ਲਓ ਜੀ, ਬਹੁਤ ਹੀ ਜ਼ਿਆਦਾ ਨਾਈਸ ਕਲਰ ਇਹ ਵੀ। ਇਹਦੇ ਨਾਲ ਜਿਹੜਾ ਬਾਟਮ ਹੈਗਾ ਉਹ ਵੀ ਹੈ ਜੀ ਸੇਮ ਕਲਰ, ਬਹੁਤ ਹੀ ਜ਼ਿਆਦਾ ਪਿਆਰਾ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਜਿਹੜੇ WhatsApp ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉੱਥੇ ਭੇਜ ਕੇ ਤੁਸੀਂ ਮੈਨੂੰ ਆਪਣਾ ਆਰਡਰ ਜਿਹੜਾ ਹੈਗਾ ਉਹ ਪਲੇਸ ਕਰ ਦੇਣਾ ਜੀ। ਪ੍ਰਾਈਸ ਤੁਹਾਨੂੰ ਸਾਰੇ ਦੇ ਸਾਰੇ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ, ਸਭ ਦੇ ਪ੍ਰਾਈਸ ਅਸੀਂ ਨਾਲ ਹੀ ਮੈਂਸ਼ਨ ਕੀਤੇ ਹੋਏ ਨੇ। ਆਪਣਾ ਪ੍ਰਾਈਸ ਚੈੱਕ ਕਰੋ, ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਪਲੇਸ ਕਰੋ ਜੀ। ਤੇ ਲਓ ਜੀ, ਤੁਹਾਨੂੰ ਆਪਾਂ ਨੈਕਸਟ ਸ਼ੋ ਕਰਦੇ ਹਾਂ। ਤੇ ਲਓ ਜੀ, ਨੈਕਸਟ ਜਿਹੜੀ ਲੁੱਕ ਹੈਗੀ ਆ ਉਹ ਕੁਝ ਐਦਾਂ ਦੀ ਆਉਣ ਵਾਲੀ ਹੈ। ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਐਂਡ ਬਹੁਤ ਹੀ ਜ਼ਿਆਦਾ ਨਾਈਸ ਕਲਰ, ਮੈਰੂਨ ਕਲਰ। ਕਈਆਂ ਨੂੰ ਲਾਈਟ ਕਲਰ ਪਸੰਦ ਆਉਂਦੇ ਆ, ਕਈਆਂ ਨੂੰ ਡਾਰਕ ਕਲਰ ਪਸੰਦ ਆਉਂਦੇ ਆ। ਤੇ ਲਓ ਜੀ, ਮਹਿਰੂਨ ਕਲਰ ਬਹੁਤ ਹੀ ਪਿਆਰਾ। ਜਿੰਨੇ ਵੀ ਮੈਂ ਤੁਹਾਨੂੰ ਕਲਰ ਦਿਖਾਏ ਨੇ, ਸਾਰੇ ਕਲਰ ਇੱਕ ਤੋਂ ਇੱਕ ਨੇ। ਸਭ ਦੇ ਸਭ ਕਲਰ ਜਿਹੜੇ ਹੈਗੇ ਨੇ, ਬੈਸਟ ਕਲਰ ਮੈਂ ਤੁਹਾਨੂੰ ਸ਼ੋਅ ਕੀਤੇ ਨੇ। ਸੋ ਕੋਈ ਵੀ ਨਾਈਟ ਸੂਟ ਰਿਜੈਕਟ ਕਰਨ ਵਾਲਾ ਨਹੀਂ ਹੈਗਾ। ਇਹ ਵੀ ਦੇਖੋ, ਬਹੁਤ ਹੀ ਪਿਆਰਾ ਕਲਰ ਹੈ, ਲੌਂਗ ਸ਼ਰਟ ਹੈ, ਬਹੁਤ ਹੀ ਜ਼ਿਆਦਾ ਨਾਈਸ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਕੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਵਰਲਡ ਵਾਈਡ ਜਿਹੜੀ ਸ਼ਿਪਿੰਗ ਹੈਗੀ ਹੈ ਸਾਡੀ ਅਵੇਲੇਬਲ ਹੈ। ਤੁਸੀਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਬੈਠੇ ਹੋ, ਤੁਹਾਨੂੰ ਉੱਥੇ ਹੀ ਜਿਹੜਾ ਤੁਹਾਡਾ ਪਾਰਸਲ ਹੈਗਾ ਉਹ ਪਹੁੰਚ ਜਾਏਗਾ। ਲਓ ਜੀ, ਇਹ ਹੈਗੀ ਇਹਦੇ ਨਾਲ ਲੋਅਰ, ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਜ਼ਿਆਦਾ ਕੰਫਰਟੇਬਲ। ਲੈਂਥ ਦੇਖੋ ਜੀ, ਲੈਂਥ ਦਾ ਕੋਈ ਇਸ਼ੂ ਨਹੀਂ ਹੋਏਗਾ, ਕਿਸੇ ਨੂੰ ਫਿਟਿੰਗ ਦਾ ਕੋਈ ਇਸ਼ੂ ਨਹੀਂ ਹੋਏਗਾ। ਸਭ ਬਹੁਤ ਜ਼ਿਆਦਾ ਕੰਫਰਟ ਫੀਲ ਕਰਨ ਵਾਲੇ ਨੇ। ਕਾਟਨ ਦਾ ਇਹਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਨਾਈਸ ਫੈਬਰਿਕ ਹੈ। ਤੇ ਲਓ ਜੀ, ਨੈਕਸਟ ਜਦੋਂ ਮੈਂ ਸਭ ਤੋਂ ਪਹਿਲਾਂ ਇਹ ਕੱਢਿਆ ਸੀ ਨਾ, ਤਾਂ ਮੈਨੂੰ ਬਹੁਤ ਵਧੀਆ ਇਹਦਾ ਪ੍ਰਿੰਟ ਲੱਗਿਆ ਸੀ। ਮੈਂ ਤੁਹਾਨੂੰ ਨਜ਼ਦੀਕ ਕਰਕੇ ਦਿਖਾਨੀ ਆ। ਐਦਾਂ ਦੀ ਇਹਦੀ ਕੁਝ ਲੁੱਕ ਆਉਣ ਵਾਲੀ ਹੈ। ਬਹੁਤ ਹੀ ਜ਼ਿਆਦਾ ਨਾਈਸ ਲੱਗ ਰਿਹਾ ਹੈ। ਸਾਈਜ਼ ਸਭ ਦੇ ਵਿੱਚ, ਜਿਹੜੇ ਨਾਈਟ ਸੂਟ ਮੈਂ ਤੁਹਾਨੂੰ ਸ਼ੋਅ ਕਰ ਰਹੀ ਹਾਂ, ਉਹ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਅਵੇਲੇਬਲ ਨੇ। ਤੋ ਜਿਹੜਾ ਵੀ ਸਾਈਜ਼ ਤੁਹਾਨੂੰ ਚਾਹੀਦਾ, ਉਹਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਦਿੱਤੇ ਨੰਬਰਾਂ ਦੇ ਉੱਪਰ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਇਹਦੀ ਲੈਂਥ ਦੇਖੋ, ਇਹਦੀ ਲੈਂਥ ਹੈਗੀ ਹੈ ਨੀਸ ਤੋਂ ਨੀਚੇ ਤੱਕ, ਜਿਹੜੇ ਮੈਂ ਤੁਹਾਨੂੰ ਪਹਿਲਾਂ ਨਾਈਟ ਸੂਟ ਦਿਖਾਈ ਸੀਗੇ ਉਹਨਾਂ ਨਾਲ ਦੀ। ਮਤਲਬ ਕਿ ਸ਼ਾਮ ਨੂੰ ਕਈ ਵਾਰੀ ਮੇਰੀਆਂ ਭੈਣਾਂ ਨੇ ਸੈਰ ਕਰਨ ਜਾਣਾ ਹੁੰਦਾ, ਸੋ ਆਰਾਮ ਦੇ ਨਾਲ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਕੋਈ ਵੀ ਇਹਦੇ 'ਚ ਮਤਲਬ ਬਿਲਕੁਲ ਤੁਹਾਨੂੰ ਕੰਫਰਟੇਬਲ ਹੈ ਵੇਅਰ ਕਰਨ ਦੇ ਵਿੱਚ। ਕਲਰ ਬਿਲਕੁਲ ਜੋ ਤੁਹਾਨੂੰ ਸ਼ੋ ਹੋ ਰਿਹਾ ਵੀਡੀਓ ਦੇ ਵਿੱਚ ਉਹੀ ਹੈ ਜੀ। ਉੱਨੀ ਇੱਕੀ ਦਾ ਫਰਕ ਹੋਏਗਾ, ਜ਼ਿਆਦਾ ਨਹੀਂ ਹੋਏਗਾ। ਐਗਜ਼ੈਕਟ ਕਲਰ ਤੁਹਾਨੂੰ ਮਿਲੇਗਾ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਤੇ WhatsApp ਦੇ ਦਿੱਤੇ ਨੰਬਰਾਂ ਦੇ ਉੱਪਰ ਭੇਜ ਕੇ ਉੱਥੇ ਜਾ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਆਪਾਂ ਬਾਟਮ ਸ਼ੋ ਕਰਦੇ ਹਾਂ। ਲਓ ਜੀ, ਬਹੁਤ ਹੀ ਪਿਆਰਾ ਬਾਟਮ, ਕੰਫਰਟੇਬਲ, ਖੁੱਲਾ ਡੁੱਲਾ ਔਰ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਕੁਆਲਿਟੀ ਵੱਲੋਂ ਤੁਸੀਂ ਟੈਨਸ਼ਨ ਫ੍ਰੀ ਰਹਿਣਾ, because quality ਦੀ ਜਿਹੜੀ ਰਿਸਪੌਂਸਿਬਿਲਿਟੀ ਹੈਗੀ ਉਹ ਮੇਰੀ ਹੈਗੀ ਹੈ ਜੀ। ਤੁਹਾਡੇ ਨਾਈਟ ਸੂਟਸ ਨੂੰ ਕੁਝ ਨਹੀਂ ਹੁੰਦਾ ਹੈਗਾ, ਫੈਬਰਿਕ ਵਜੋਂ ਕੋਈ ਵੀ ਕੰਪਲੇਨ ਨਹੀਂ ਆਏਗੀ। ਜਸਟ ਤੁਸੀਂ ਕੀ ਕਰਨਾ ਹੈ, ਵਾਸ਼ ਕਰਨ ਦਾ ਪ੍ਰੋਪਰ ਧਿਆਨ ਰੱਖਣਾ, because some time ਅਸੀਂ ਮਸ਼ੀਨ ਦੇ ਵਿੱਚ ਵਾਸ਼ ਕਰਦੇ ਹਾਂ ਬਿਲਕੁਲ ਕੇਅਰਲੈਸ ਹੋ ਕੇ। ਸੋ ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਫੈਬਰਿਕ ਹੈਗਾ ਉਹ ਖਰਾਬ ਹੋ ਜਾਂਦਾ, ਸੋ ਫਿਰ ਕੰਪਲੇਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਤੁਸੀਂ ਇਹਨਾਂ ਨੂੰ ਕੀ ਕਰਨਾ ਹੈ, ਹੈਂਡ ਵਾਸ਼ ਹੀ ਕਰਨਾ। ਲਓ ਜੀ, ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਹੁਤ ਹੀ ਜ਼ਿਆਦਾ ਨਾਈਸ ਕਲਰ। ਕੋਈ ਵੀ ਨਾਈਟ ਸੂਟ ਛੱਡਣ ਵਾਲਾ ਨਹੀਂ ਹੈਗਾ, ਸੋ ਛੱਡਣ ਦੀ ਗਲਤੀ ਭੁੱਲ ਕੇ ਵੀ ਨਾ ਕਰਿਓ। ਜਿਨ੍ਹਾਂ ਨੇ ਵੀ ਆਪਣਾ ਆਰਡਰ ਪਲੇਸ ਕਰਨਾ, ਫਟਾਫਟ ਸਕਰੀਨ ਤੇ ਨੰਬਰ ਸ਼ੋ ਹੋ ਰਹੇ ਨੇ, ਉਹਦੇ ਆਪਣਾ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਸ ਤੋਂ ਪਹਿਲਾਂ ਕਿ ਸਾਰੇ ਸੇਲ ਹੋ ਜਾਣ, ਫਟਾਫਟ ਆਪਣੇ ਆਰਡਰ ਕਰ ਦਿਓ। ਤੇ ਲਓ ਜੀ, ਇਹ ਸੀਗੀ ਆਪਣੇ ਨਾਈਟ ਸੂਟ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਅੱਜ ਮੈਂ ਲੈ ਕੇ ਆਈ ਹਾਂ ਦੋ ਤਰ੍ਹਾਂ ਦੇ ਆਰਟੀਕਲਸ। ਸੋ ਨਾਈਟ ਸੂਟ ਤੋਂ ਬਾਅਦ ਹੁਣ ਜਿਹੜੀ ਨੈਕਸਟ ਆਈਟਮ ਆਉਣ ਵਾਲੀ ਹੈ, ਉਹ ਵੀ ਬਹੁਤ ਜ਼ਿਆਦਾ ਵਧੀਆ। ਸਾਰੀਆਂ ਚੀਜ਼ਾਂ ਇੱਕ ਤੋਂ ਇੱਕ ਬੈਸਟ।
ਮਤਲਬ I think boutique ਦਾ ਨਾਂ ਹੀ ਹੋਣਾ ਚਾਹੀਦਾ ਸੀਗਾ ਬੈਸਟ ਬੁਟੀਕ, ਜਿੱਥੋਂ ਤੁਹਾਨੂੰ ਹਮੇਸ਼ਾ ਬੈਸਟ ਚੀਜ਼ਾਂ ਹੀ ਜਾਂਦੀਆਂ ਨੇ। ਤੇ ਲਓ ਜੀ, ਇਹ ਜਿਹੜੀ ਚੀਜ਼ ਹੈ, ਜਿਹੜੀਆਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੋਅਰਸ ਸ਼ੋ ਕਰੂੰਗੀ, ਇਹ ਤੁਸੀਂ ਮੀਡੀਅਮ ਤੋਂ ਲੈ ਕੇ ਐਕਸਲ ਤੱਕ, ਜਿਹੜੇ ਟ੍ਰਿਪਲ ਐਕਸਲ ਤੱਕ ਤੁਹਾਨੂੰ ਸਾਈਜ਼ ਅਵੇਲੇਬਲ ਹੋਣਗੇ। ਕੋਈ ਮਰਜ਼ੀ ਜਿੰਨਾ ਮੋਟੇ ਤੋਂ ਮੋਟਾ ਬੰਦਾ ਹੋਵੇ, ਉਹ ਵੀ ਆਰਾਮ ਦੇ ਨਾਲ ਵੇਅਰ ਕਰ ਸਕਦਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ, ਬਹੁਤ ਹੀ ਜ਼ਿਆਦਾ ਕੰਫਰਟੇਬਲ ਰਿਓਨ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ। ਇਹਨੂੰ ਵੀ ਤੁਸੀਂ ਮਸ਼ੀਨ ਵਾਸ਼ ਨਹੀਂ ਕਰਨਾ, ਹੈਂਡ ਵਾਸ਼ ਕਰਨਾ ਹੈ। ਕੋਈ ਆਲਟਰ ਕਰਾਉਣ ਦੀ ਲੋੜ ਨਹੀਂ ਹੈਗੀ, ਕੁਛ ਨਹੀਂ। ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਇਹਦੇ ਨਾਲ ਤੁਸੀਂ ਕੋਈ ਵੀ ਤਰ੍ਹਾਂ ਆਪਣੀ shirt, T-shirt, top matching ਕਰਕੇ, ਜ਼ਰੂਰੀ ਨਹੀਂ ਕਿ ਘਰੇ ਹੀ ਵੇਅਰ ਕਰਨਾ, ਤੁਸੀਂ ਬਾਹਰ ਵੀ ਵੇਅਰ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰੀ ਇਹ ਲੋਅਰ ਹੈ, ਬਹੁਤ ਹੀ ਜ਼ਿਆਦਾ ਨਾਈਸ, ਇੰਨੀ ਕੁ ਜ਼ਿਆਦਾ ਕੰਫਰਟੇਬਲ ਰਹਿਣ ਵਾਲੀ ਹੈ, ਬਹੁਤ ਹੀ ਸੌਫਟ ਜਿਹਾ ਇਹਦਾ ਫੈਬਰਿਕ ਹੈ। ਤੇ ਲਓ ਜੀ, ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ। ਤੁਸੀਂ ਸਾਨੂੰ ਵਿਦ ਪ੍ਰਾਈਸ ਸਕਰੀਨਸ਼ਾਟ ਲੈ ਕੇ ਭੇਜ ਕੇ ਤੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਨੈਕਸਟ ਚੈੱਕ ਕਰੋ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਸ਼ੋ ਕਰ ਰਹੀ ਹਾਂ, ਇਹ ਲੋਅਰਸ ਨੇ, ਬਹੁਤ ਹੀ ਜ਼ਿਆਦਾ ਕੰਫਰਟੇਬਲ। ਕੋਈ ਵੀ ਟ੍ਰਿਪਲ ਐਕਸਲ ਤੱਕ ਕੋਈ ਵੀ ਬੰਦਾ ਇਹਨੂੰ, ਚਾਹੇ ਮੇਰੇ ਜਿੱਡਾ ਮੋਟਾ ਹੋਊਗਾ, ਚਾਹੇ ਮੇਰੇ ਤੋਂ ਵੱਧ ਵੀ ਮੋਟਾ ਹੋਏ, ਉਹ ਵੀ ਵੇਅਰ ਕਰ ਸਕਦਾ। ਤੇ ਦੇਖੋ ਜੀ, ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਸੋਬਰ ਜਿਹੀਆਂ ਲੁੱਕਸ ਨੇ ਸਭ ਦੀਆਂ ਹੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਲੱਗ ਰਿਹਾ। ਲਓ ਜੀ, ਚੈੱਕ ਕਰਦੇ ਜਾਓ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਦਿੱਤੇ ਨੰਬਰਾਂ ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪ੍ਰਾਈਸ ਤੁਹਾਨੂੰ ਅਸੀਂ ਉੱਪਰ ਨਾਲ ਮੈਂਸ਼ਨ ਕਰ ਦਿੱਤੇ ਹੋਏ ਨੇ, ਤੁਸੀਂ ਆਪਣਾ ਪ੍ਰਾਈਸ ਦੇਖ ਕੇ। ਇਹਦੇ ਨਾਲ ਹੀ ਸਾਰੇ ਸਾਈਜ਼ ਅਵੇਲੇਬਲ ਨੇ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ। ਤੇ ਲਓ ਜੀ, ਇਹ ਵੀ ਸੇਮ ਇਹਦੇ ਨਾਲ ਦਾ। ਨੈਕਸਟ ਹੈਗਾ ਜੀ ਆਪਣਾ ਬਰਾਊਨ ਸ਼ੇਡ, ਬਹੁਤ ਹੀ ਪਿਆਰੀ ਸ਼ੇਡ ਹੈ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਲਰ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਫਟਾਫਟ ਆਪਣਾ ਆਰਡਰ ਪਲੇਸ ਕਰ ਲਓ, ਬਾਅਦ ਵਿੱਚ ਤੁਸੀਂ ਕਿਤੇ ਮਿਸ ਨਾ ਮਾਰ ਦਿਓ। ਬਹੁਤ ਹੀ ਜ਼ਿਆਦਾ ਕੰਫਰਟੇਬਲ ਰਹਿਣ ਵਾਲਾ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਨਾਈਸ, ਸਾਈਜ਼ ਸਾਰੇ ਅਵੇਲੇਬਲ ਨੇ। ਸਕਰੀਨਸ਼ਾਟ ਲੈ ਕੇ WhatsApp ਤੇ ਦਿੱਤੇ ਨੰਬਰਾਂ ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜਿਹੜਾ ਤੁਸੀਂ ਸਕਰੀਨਸ਼ਾਟ ਲੈਣਾ ਉਹ ਵਿਦ ਪ੍ਰਾਈਸ ਲੈਣਾ ਹੈ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ। ਲਓ ਜੀ, ਨੈਕਸਟ ਚੈੱਕ ਕਰੋ, ਬਹੁਤ ਹੀ ਪਿਆਰਾ ਬਲੈਕ ਗ੍ਰੇ ਸ਼ੇਡ, ਬਹੁਤ ਹੀ ਪਿਆਰੀ ਸ਼ੇਡ। ਇਹ ਵੀ ਸਾਰੇ ਲੋਅਰਸ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗੀਆਂ। ਸੋ ਇੰਨਾ ਕੁ ਤੇ ਮੈਨੂੰ ਬਹੁਤ ਆਪਣੇ ਤੇ ਕੌਨਫੀਡੈਂਸ ਹੈ ਕਿ ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ ਹੈ, ਉਹ ਸਾਡੇ ਜਿਹੜੇ ਮੇਰੀਆਂ ਜਿਹੜੀਆਂ ਸਿਸਟਰਸ ਹੈਗੀਆਂ ਨੇ, ਉਹ ਵੀ ਬਹੁਤ ਜ਼ਿਆਦਾ ਲਾਈਕ ਕਰਦੀਆਂ ਨੇ। ਲਓ ਜੀ, ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਦਿੱਤੇ ਨੰਬਰ ਉੱਥੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਲਓ ਜੀ, ਨੈਕਸਟ ਇਹ ਸੀਗੇ ਸਾਡੀਆਂ ਲੋਅਰਸ। ਹੁਣ ਇਹਨਾਂ ਦੇ ਨਾਲ ਅਗਰ ਤੁਸੀਂ ਘਰੇ ਕੁੜਤਾ ਵੇਅਰ ਕਰਨਾ ਜਾਂ ਫਿਰ ਤੁਸੀਂ ਉਹਨੂੰ ਜੀਨਸ ਨਾਲ ਵੀ ਵੇਅਰ ਕਰ ਸਕਦੇ ਹੋ, ਐਜ਼ you ਵਿਸ਼, ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਹੀ ਤੁਸੀਂ ਵੇਅਰ ਕਰ ਸਕਦੇ ਹੋ। ਨਾਰਮਲ ਜਿੱਦਾਂ ਆਪਾਂ ਜਿਹੜੀਆਂ ਮੈਂ ਤੁਹਾਨੂੰ ਲੋਅਰ ਸ਼ੋ ਕੀਤੀਆਂ, ਤੁਸੀਂ ਉਹਦੇ ਨਾਲ ਵੀ ਵੇਅਰ ਕਰ ਸਕਦੇ ਹੋ। ਮਤਲਬ ਤੁਸੀਂ ਬਾਹਰ ਜਿੱਦਾਂ ਮਾਰਕੀਟ ਜਾਣਾ, ਕਿਤੇ ਜਾਣਾ, ਹਾਂ, ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ ਨੇ ਤੇ ਉਹ ਵੀ ਆਰਾਮ ਦੇ ਨਾਲ ਇਹਨੂੰ ਵੇਅਰ ਕਰਕੇ ਜਾ ਸਕਦੀਆਂ ਨੇ। ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਡੀਸੈਂਟ ਜਿਹੀ ਲੁੱਕ ਹੈ, ਬਹੁਤ ਹੀ ਜ਼ਿਆਦਾ ਸੌਫਟ ਜਿਹਾ ਇਹਦਾ ਫੈਬਰਿਕ ਹੈ। ਫੈਬਰਿਕ ਦੀ ਤਾਂ ਤੁਸੀਂ ਟੈਨਸ਼ਨ ਲੈਣੀ ਨਹੀਂ ਹੈਗੀ। ਇਹਦੇ ਵਿੱਚ ਵੀ ਤੁਹਾਨੂੰ ਮੀਡੀਅਮ ਤੋਂ ਲੈ ਕੇ ਜਿਹੜੇ ਐਕਸਲ ਤੱਕ ਸਾਈਜ਼ ਹੈਗੇ ਨੇ ਉਹ ਮਿਲ ਜਾਣਗੇ। ਤੇ ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਚੈੱਕ ਕਰੋ। ਲਓ ਜੀ, ਇਸ ਤਰ੍ਹਾਂ ਤੁਸੀਂ ਨੈਕ ਦੇਖੋ ਇਹਦਾ। ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ ਤੇ ਉਹਦੇ ਉੱਪਰ ਭੇਜ ਕੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਨੈਕਸਟ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟਡ। ਇਹਨੂੰ ਤੁਸੀਂ ਜਿੱਦਾਂ ਮੈਂ ਤੁਹਾਨੂੰ ਲੋਅਰਸ ਦਿਖਾਈਆਂ ਨੇ, ਉਹਦੇ ਨਾਲ ਵੀ ਤੁਸੀਂ ਵੇਅਰ ਕਰ ਸਕਦੇ ਹੋ। ਇਹ ਵੀ ਬਹੁਤ ਹੀ ਪਿਆਰਾ ਰੇਯਨ ਕਾਟਨ ਜਿਹਦਾ ਫੈਬਰਿਕ ਹੈ, ਬਹੁਤ ਹੀ ਪਿਆਰਾ ਫੈਬਰਿਕ ਹੈ, ਸੌਫਟ ਜਿਹਾ ਫੈਬਰਿਕ ਹੈ ਇਹ ਤੇ ਬਹੁਤ ਹੀ ਜ਼ਿਆਦਾ ਫੁੱਲ ਬਾਜੂ ਹੈ। ਦੇਖੋ, ਪੌਣੀ ਬਾਜੂ ਜਿੱਦਾਂ ਹੋਊਗੀ ਤੇ ਬਹੁਤ ਹੀ ਜ਼ਿਆਦਾ ਕੰਫਰਟੇਬਲ ਰਹਿਣ ਵਾਲਾ ਹੈ, ਬਹੁਤ ਹੀ ਜ਼ਿਆਦਾ ਕੁਆਲਿਟੀ ਵਾਈਜ਼ ਬਹੁਤ ਹੀ ਜ਼ਿਆਦਾ ਵਧੀਆ। ਤੋ ਜਿਨ੍ਹਾਂ ਨੇ ਵੀ ਆਪਣਾ ਆਰਡਰ ਪਲੇਸ ਕਰਨਾ ਹੈ, ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਨਾਲ ਹੀ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ। ਤੁਸੀਂ ਮੈਨੂੰ ਵਿਦ ਪ੍ਰਾਈਸ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਇਹ ਸੀਗੇ ਸਾਡੇ ਅੱਜ ਦੇ ਆਰਟੀਕਲਸ। ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਮੈਂ ਇਹਦੇ ਵਿੱਚੋਂ ਜਿਹੜੇ ਨਾਈਟ ਸੂਟ ਹੈਗੇ ਨੇ, ਖੁਦ ਵੇਅਰ ਕਰਕੇ ਵੀ ਮੈਂ ਵੀਡੀਓ ਵਿੱਚ ਅਟੈਚ ਕਰਾਂਗੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹਨਾਂ ਦੀ ਲੁੱਕ ਹੈਗੀ ਹੈ ਉਹ ਕਿੱਦਾਂ ਦੀ ਆਉਣ ਵਾਲੀ ਹੈ। ਸੋ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੇ ਹੈ ਤੇ ਬਿਲਕੁਲ ਵੀ ਲੇਟ ਨਹੀਂ ਕਰਨਾ ਹੈਗਾ, ਤੁਸੀਂ ਫਟਾਫਟ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਦਿਓ। ਵਰਲਡ ਵਾਈਡ ਸਾਡੀ ਸ਼ਿਪਿੰਗ ਅਵੇਲੇਬਲ ਹੈ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਤੇ ਜਾ ਕੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਕਈ ਵਾਰੀ ਕੀ ਹੁੰਦਾ, ਕੁਝ ਮੇਰੀਆਂ ਸਿਸਟਰਸ ਜਾ ਕੇ ਜਿਹੜਾ ਸਾਡਾ ਭੈਣਾਂ ਦੇ ਬੁਟੀਕ ਵਾਲਾ ਫੋਨ ਨੰਬਰ ਹੈਗਾ, ਉਹਦੇ ਤੇ ਜਾ ਕੇ ਸਕਰੀਨਸ਼ਾਟ ਭੇਜ ਦਿੰਦੇ ਨੇ। ਸੋ ਤੁਸੀਂ ਪਲੀਜ਼ ਟਰਾਈ ਕਰਿਆ ਕਰੋ ਕਿ ਸਕਰੀਨ ਦੇ ਉੱਪਰ ਜਿਹੜਾ ਨੰਬਰ ਸ਼ੋ ਹੋ ਰਿਹਾ ਹੈ, ਉਸੇ ਦੇ ਉੱਪਰ ਹੀ ਤੁਸੀਂ ਮੈਨੂੰ ਡਾਇਰੈਕਟਲੀ ਮੈਸੇਜ ਕਰਕੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਉਹ ਤੁਸੀਂ ਪੁੱਛ ਸਕਦੇ ਹੋ। ਤੇ ਚਲੋ ਜੀ, ਹੁਣ ਤੁਹਾਡੇ ਵਾਸਤੇ ਹੋਰ ਨਵੇਂ-ਨਵੇਂ ਆਰਟੀਕਲ ਲੈ ਕੇ ਆਵਾਂਗੇ ਤੇ ਉਮੀਦ ਕਰਾਂਗੇ ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਤੇ ਹੁਣ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ, ਨਵੇਂ ਆਰਟੀਕਲਸ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਲੁੱਕ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਵੀਡੀਓ ਸ਼ੋਅ ਕਰਾਂਗੀ ਜ਼ਰੂਰ ਖੁਦ ਵੇਅਰ ਕਰਕੇ, ਕਿਉਂਕਿ ਮੇਰੇ ਵੇਅਰ ਕੀਤਾ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ। ਤੇ ਦੇਖੋ, ਨੈਕ ਦੇਖੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਕੰਫਰਟੇਬਲ ਜਿਹਾ ਨਾਈਟ ਸੂਟ ਹੈ। ਤੇ ਲਓ ਜੀ, ਨੈਕਸਟ ਚੈੱਕ ਕਰੋ। ਨੈਕਸਟ ਵੀ ਬਹੁਤ ਹੀ ਪਿਆਰਾ ਕਲਰ, ਪਾਕਟਸ ਲੱਗੀਆਂ ਹੋਈਆਂ ਨੇ, ਬਹੁਤ ਹੀ ਸੋਹਣਾ ਲੱਗ ਰਿਹਾ ਹੈ।
ਨੈਕਸਟ ਕਲਰ ਬਰਾਊਨ ਸ਼ੇਡ, ਬਹੁਤ ਹੀ ਪਿਆਰਾ। ਕੁੜਤੀ ਦੀ ਲੈਂਥ ਤੁਸੀਂ ਦੇਖ ਸਕਦੇ ਹੋ, ਇੱਥੇ ਤੱਕ ਆ ਰਹੀ ਹੈ। ਤੇ ਲੋ ਜੀ, ਨੈਕਸਟ ਚੈੱਕ ਕਰੋ। ਜਿਹੜੀਆਂ ਭੈਣਾਂ ਨੇ ਆਪਣੇ ਲੌਂਗ ਕਿਹਾ ਸੀਗੇ ਕਿ ਸਾਨੂੰ ਲੌਂਗ ਸ਼ਰਟ ਹੋਵੇ, ਇਹਦੀ ਤੁਸੀਂ ਲੈਂਥ ਚੈੱਕ ਕਰ ਰਹੇ ਹੋ, ਨੀਜ਼ ਤੱਕ ਇਹਦੀ ਲੈਂਥ ਹੈ ਤੇ ਨਾਲ ਬਲੈਕ ਪਜਾਮਾ, ਬਹੁਤ ਹੀ ਜ਼ਿਆਦਾ ਕੰਫਰਟੇਬਲ। ਇਹ ਜਿਹੜਾ ਮੈਂ ਸਾਈਜ਼ ਵੇਅਰ ਕੀਤਾ ਹੋਇਆ, ਐਕਸਲ ਸਾਈਜ਼ ਹੈ, ਬਹੁਤ ਹੀ ਜ਼ਿਆਦਾ ਕੰਫਰਟੇਬਲ। ਦੇਖ ਸਕਦੇ ਹੋ ਤੁਸੀਂ, ਲੂਜ਼ ਹੈ, ਬਿਲਕੁਲ ਵੀ ਟਾਈਟ ਨਹੀਂ ਹੈਗਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਲੋ ਜੀ, ਨੈਕਸਟ ਚੈੱਕ ਕਰੋ, ਜਿਹੜਾ ਤੁਹਾਨੂੰ ਕੁੜਤੇ ਦੇ ਨਾਲ ਲੋਅਰ ਦਾ ਕੰਬੀਨੇਸ਼ਨ ਦਿਖਾਇਆ ਸੀਗਾ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਐਂਡ ਲੋਅਰ ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈ। ਲਾਰਜ ਤੋਂ ਲੈ ਕੇ ਸਾਰੇ ਸਾਈਜ਼ ਅਵੇਲੇਬਲ ਨੇ ਡਬਲ ਐਕਸਲ ਤੱਕ। ਸੋ ਜਿਹੜਾ ਤੁਸੀਂ ਚਾਹੋਗੇ, ਤੁਸੀਂ ਸਾਈਜ਼ ਆਰਡਰ ਕਰ ਸਕਦੇ ਹੋ।